ਜੀ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਪਿੰਡ ਕੁਲਧਾਰਾ, ਜ਼ਿਲ੍ਹਾ ਜੈਸਲਮੇਰ ਮਿੱਤਰੋ, ਰਾਜਸਥਾਨ ਦੇ ਵਿੱਚ ਆਪਾਂ ਮੌਜੂਦ ਆ। ਤੇ ਆਹ ਜਿਹੜਾ ਪਿੰਡ ਆ ਮਿੱਤਰੋ, ਰਾਤੋਂ ਰਾਤ ਖਾਲੀ ਹੋ ਗਿਆ ਸੀ ਤੇ ਐਂਟਰੀਆਂ ਇਹ ਪਿੰਡ ਦੀਆਂ ਬਿਲਕੁਲ ਬੰਦ ਨੇ ਤੇ 5 ਵਜੇ ਤੋਂ ਬਾਅਦ ਇਹ ਪਿੰਡ ਦੇ ਵਿੱਚ ਕੋਈ ਨਹੀਂ ਆ ਸਕਦਾ। 5 ਵਜੇ ਤੋਂ ਪਹਿਲਾਂ ਪਹਿਲਾਂ ਸਵੇਰ ਸਵੇਰ ਤੁਸੀਂ ਆ ਸਕਦੇ ਹੋ। ਤੇ ਇਹ ਪਿੰਡ ਦੀ ਐਂਟਰੀ ਹੈਗੀ ਹੈ ਜੀ, 80 ਕੁ ਰੁਪਏ ਫੀਸ ਲੱਗਦੀ ਆ। ਜੈਸਲਮੇਰ ਤੋਂ ਥੋੜੀ ਜਿਹੀ ਦੂਰ ਆ ਇਹ, 20 ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪਿੰਡ ਆ। ਤੇ ਇਹ ਪਿੰਡ ਰਾਤੋਂ ਰਾਤ ਖਾਲੀ ਕਿਵੇਂ ਹੋਇਆ ਤੇ ਇਹਦੇ ਬਾਰੇ ਅੱਡੋ ਅੱਡ ਅਫਵਾਹਾਂ ਉਡਾਈਆਂ ਗਈਆਂ, ਕਹਿੰਦੇ ਵੀ ਭੂਤਾਂ ਪ੍ਰੇਤਾਂ ਦਾ ਵਾਸਾ ਹੋ ਗਿਆ, ਕੀ ਹੋ ਗਿਆ, ਉਹ ਰੱਬ ਜਾਣਦਾ। 1825 ਈਸਵੀ ਤੋਂ ਪਹਿਲਾਂ ਇਹ ਪਿੰਡ ਪੂਰਾ ਹੱਸਦਾ ਵਸਦਾ ਸੀ। ਜਿੱਥੋਂ ਤੱਕ ਅਸੀਂ ਇਹ ਪਿੰਡ ਬਾਰੇ ਮਿੱਤਰੋ ਜਾਣਕਾਰੀ ਹਾਸਲ ਕੀਤੀ ਆ, ਤਾਂ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇੱਥੋਂ ਦਾ ਸੀਗਾ ਮਿੱਤਰੋ ਇੱਕ ਰਾਜਾ, ਕਹਿੰਦੇ ਇਹ ਪਿੰਡ ਦੀ ਇੱਕ ਲੜਕੀ ਦੇ ਨਾਲ ਉਹ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਪਿੰਡ ਵਾਲੇ ਲੋਕਾਂ ਨੇ ਦੇਤਾ ਸੀਗਾ ਜਵਾਬ। ਤੇ ਉਦੋਂ ਬਾਅਦ ਦੇ ਵਿੱਚ ਕਹਿੰਦੇ ਉਹ ਰਾਜਾ ਕਹਿੰਦਾ ਵੀ ਇਹ ਪਿੰਡ ਦੇ ਉੱਤੇ ਮੈਂ ਹਮਲਾ ਕਰ ਦੂੰਗਾ, ਪਿੰਡ ਨੂੰ ਬਿਲਕੁਲ ਤਬਾਹ ਕਰ ਦੂੰਗਾ। ਤੇ ਇਹਨਾਂ ਨੇ ਜਵਾਬ ਦਿੱਤਾ, ਉਹ ਧਮਕੀ ਦੇ ਕੇ ਚਲਾ ਗਿਆ। ਬਾਅਦ ਦੇ ਵਿੱਚ ਇਹ ਪਿੰਡ ਦੇ ਲੋਕਾਂ ਨੇ ਫੈਸਲਾ ਲਿਆ ਵੀ ਅਸੀਂ ਰਾਤੋਂ ਰਾਤ ਆਪਦਾ ਪਿੰਡ ਛੱਡ ਕੇ ਕਿਤੇ ਹੋਰ ਰਹਿਣ ਲੱਗ ਜਾਂਗੇ। ਤਾਂ ਉਹੀ ਹੋਇਆ ਮਿੱਤਰੋ, ਕਹਿੰਦੇ ਇਹ ਪਿੰਡ ਦੇ ਲੋਕ ਤੇ ਉਹ ਰਾਤ ਕਿਹੋ ਜਿਹੀ ਕਾਲੀ ਰਾਤ ਸੀ, ਪਤਾ ਨਹੀਂ ਕੀ ਹੋਇਆ ਕੀ ਨਾ, ਉਹ ਹਲੇ ਵੀ ਜਿਵੇਂ ਕਹਿ ਦਈਏ ਨਾ ਸੁਲਝਣ ਵਾਲਾ ਇੱਕ ਸੱਚ ਆ। ਤੇ ਉਹ ਜਿਉਂ ਦਾ ਤਿਉਂ ਸਮਾਨ ਜਿੱਥੇ ਪਿਆ ਸੀ ਉੱਥੇ ਹੀ ਛੱਡ ਕੇ ਇੱਥੋਂ ਗਾਇਬ ਹੀ ਹੋ ਗਏ ਤੇ ਇਹ ਪਿੰਡ ਦੇ ਲੋਕਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਗਏ, ਕੀ ਗੱਲਬਾਤ ਬਣੀ, ਹਨਾ। ਤੇ ਜਿਹੜਾ ਚੁੱਲ੍ਹਿਆਂ ਦੇ ਉੱਤੇ ਉਹਨਾਂ ਦੇ ਰੱਖਿਆ ਹੋਇਆ ਸੀਗਾ ਇੱਥੇ ਖਾਣਾ ਪਾਣੀ ਆਪਦਾ, ਤੇ ਚੁੱਲ੍ਹਿਆਂ ਤੇ ਪਿਆ ਪਿਆ ਹੀ ਮੱਚ ਗਿਆ, ਜਦੋਂ ਜਾ ਕੇ ਸੁਬਾਹ ਰਾਜੇ ਨੇ ਚੈੱਕ ਕੀਤਾ। ਤੇ ਇਹ ਪਿੰਡ ਦੀ ਮਿੱਤਰੋ ਇਹ ਹਿਸਟਰੀ ਆ। ਉਦੋਂ ਬਾਅਦ ਦੇ ਵਿੱਚ ਇਹ ਪਿੰਡ ਦੇ ਉੱਤੇ ਕਹਿੰਦੇ ਇੱਕ ਫਿਲਮ ਬਣੀ ਪਈ ਆ ਮਿੱਤਰੋ, ਕਾਲੋ, ਜਿਹੜੀ ਤੁਸੀਂ ਬਚਪਨ ਦੇ ਵਿੱਚ ਦੇਖੀ ਹੋਣੀ ਆ, ਅਰਸ਼ਦ ਵਾਰਸੀ ਉਹਦੇ ਇੱਕ ਐਕਟਰ ਦਾ ਨਾਮ ਆ। ਤੇ ਉਹ ਸਾਰੀ ਸਾਰੀ ਮੂਵੀ ਆ ਪਿੰਡ ਦੇ ਵਿੱਚ ਹੀ ਸ਼ੂਟ ਹੋਈ ਆ ਤੇ ਉਹ ਕਹਿੰਦੇ ਵੀ ਕਹਾਣੀ ਸੱਚੀ ਆ, ਹਨਾ। ਬਾਕੀ ਜਿੰਨੀ ਕੁ ਜਾਣਕਾਰੀ ਸਾਨੂੰ ਮਿੱਤਰੋ ਹਾਸਲ ਕੀਤੀ ਸਾਨੂੰ ਸੀਗੀ, ਉਹ ਤੁਹਾਡੇ ਨਾਲ ਸਾਂਝੀ ਕਰ ਲਈ। ਬਾਕੀ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗੱਲਬਾਤ ਕਿਵੇਂ ਲੱਗੀ ਮਿੱਤਰੋ। ਤੇ ਜੇ ਇੱਧਰ ਆਇਆ ਪਿੰਡ ਦੇ ਵਿੱਚ ਵਿਜ਼ਿਟ ਜ਼ਰੂਰ ਕਰਿਓ। ਤੇ ਸੋ ਬਹੁਤ ਬਹੁਤ ਧੰਨਵਾਦ।